1 ਰੁਪਏ ਦਾ ਫਾਰਮੂਲਾ ਹੈ ਜਿਹੜਾ 10 ਲੱਖ ਰੁਪਏ ਦਾ IVF ਬਚਾ ਸਕਦਾ ਹੈ?
ਬਿਲਕੁਲ ਬਚਾ ਸਕਦਾ ਹੈ ਜੀ, 100% ਤੁਸੀਂ ਕਹਿ ਲਓ ਵੀ ਇਹ ਚੀਜ਼ਾਂ ਦਾ ਨਤੀਜਾ ਜਿਹੜਾ ਜ਼ਰੂਰ ਮਿਲਦਾ ਹੈ। ਜਿਹੜੇ ਤੁਸੀਂ ਕਹਿੰਦੇ ਹੋ ਵੀ ਅਸੀਂ 5-5, 7-7 ਲੱਖ ਰੁਪਈਆ ਲਾ ਕੇ ਖਰਾਬ ਕਰ ਚੁੱਕੇ ਹਾਂ ਤੇ ਸਮਾਂ ਵੀ ਖਰਾਬ ਕਰਿਆ ਤੇ ਸਿਹਤ ਵੀ ਖਰਾਬ ਕਰੀ, ਤਾਂ ਰੋਜ਼ ਦਾ 1 ਰੁਪਏ ਦਾ ਫਾਰਮੂਲਾ ਵੀ ਨਹੀਂ ਇਹ ਪੈਂਦਾ ਜਿਹੜਾ ਤੁਹਾਨੂੰ ਔਲਾਦ ਦਾ ਸੁੱਖ ਦਵਾ ਸਕਦਾ ਹੈ।
ਤੇ ਫਿਰ ਜਿਹੜੀ ਫਲੋਪੀਅਨ ਟਿਊਬਸ, ਇਹਨਾਂ ਦੀ ਵੀ ਸਫਾਈ ਕਰਨ ਦਾ ਕੋਈ ਨੁਸਖਾ ਹੈ?
ਤੁਸੀਂ ਕੁਦਰਤੀ ਤਰੀਕੇ ਨਾਲ, ਘਰੇਲੂ ਉਪਾਅ ਨਾਲ ਤੇ ਆਪਣੀ ਕਸਰਤ ਨਾਲ ਤੁਸੀਂ ਉਹਦਾ ਘਰੇ ਬੈਠ ਕੇ ਜਿਹੜਾ ਹੱਲ ਕਰ ਸਕਦੇ ਹੋ। ਦੋ ਲੌਂਗ ਲੈਣੇ ਆ, ਰਾਤ ਨੂੰ ਰੋਜ਼ ਪਾਣੀ ਦੇ ਵਿੱਚ ਭਿਉਂ ਦੇਣੇ ਆ। ਇੱਕ ਡੰਡੀ ਇਹਦੀ ਲੈ ਲਓ, ਰਾਤ ਨੂੰ ਭਿਉਂ ਦਿਓ।
ਜਦੋਂ ਬੱਚਾ ਨਾ ਹੋਣ ਦੀ ਸਮੱਸਿਆ ਬਾਬਤ ਡਾਕਟਰ ਸਾਡੀਆਂ ਭੈਣਾਂ ਨੂੰ ਦੱਸਦਾ ਹੈ, ਤਾਂ ਅਕਸਰ ਇਹ ਸ਼ਬਦ ਯੂਜ਼ ਕਰਦੇ ਨੇ ਜੀ, ਟਿਊਬਾਂ ਬੰਦ ਹੋ ਗਈਆਂ।
ਜਦੋਂ ਤੱਕ ਤੁਹਾਡੇ ਅੰਦਰੋਂ ਬੱਚਾਦਾਨੀ ਚੋਂ ਜਾਂ ਅੰਡੇਦਾਨੀ ਦੇ ਵਿੱਚੋਂ ਚੰਗੀ ਤਰ੍ਹਾਂ ਸਫਾਈ ਨਹੀਂ ਹੋਊਗੀ, ਉਹ ਤੁਹਾਡੇ ਅੰਦਰ ਗੰਧਲਾ ਖੂਨ ਇਕੱਠਾ ਹੋਣਾ, ਗੰਦਾ ਖੂਨ ਇਕੱਠਾ ਹੋਣਾ, ਬਾਅਦ ਦੇ ਵਿੱਚ ਰਸੌਲੀਆਂ ਦਾ ਰੂਪ ਦੇ ਲਓ, ਚਰਬੀ ਦੀਆਂ ਗੰਢਾਂ ਦਾ ਰੂਪ ਦੇ ਲਓ, ਫਾਈਬਰਾਇਡ ਦਾ ਰੂਪ ਦੇ ਲਓ, ਫਿਰ ਡਾਕਟਰ ਕਹਿ ਦਿੰਦੇ ਨੇ ਫਲੋਪੀਅਨ ਟਿਊਬ, ਤੁਹਾਡੀਆਂ ਟਿਊਬਾਂ ਬੰਦ ਹੋ ਗਈਆਂ, ਤੇ ਆਮ ਵਿਚਾਰੇ ਜਿਹੜੇ ਲੋਕ ਐ ਉਹ ਸਮੱਸਿਆ ਦੇ ਵਿੱਚ ਬਹੁਤ ਜ਼ਿਆਦਾ ਘਿਰੇ ਰਹਿੰਦੇ ਨੇ। ਤੁਸੀਂ ਕਹਿ ਲਓ ਵੀ 99% ਔਰਤਾਂ ਦੇ ਵਿੱਚ ਇਹ ਸਮੱਸਿਆ ਹੱਲ ਹੁੰਦੀ ਹੈ। ਇਹ ਤੁਹਾਨੂੰ ਫਾਰਮੂਲਾ ਦੱਸਣ ਲੱਗੇ ਆ ਜੀ, ਜਿਨ੍ਹਾਂ ਦੇ ਤੁਸੀਂ ਕਹਿ ਲਓ ਵੀ ਅੰਦਰ ਫਲੋਪੀਅਨ ਟਿਊਬਸ ਬੰਦ ਹੋਈਆਂ ਹੋਈਆਂ, ਜਾਂ ਜਿਨ੍ਹਾਂ ਦੇ ਆਂਡਾ ਸਹੀ ਢੰਗ ਨਾਲ ਸਹੀ ਟਾਈਮ ਤੇ ਆ ਕੇ ਨਹੀਂ ਫੁੱਟਦਾ ਹੈਗਾ, ਜਾਂ ਜਿਨ੍ਹਾਂ ਦੇ ਰਸੌਲੀਆਂ ਹੁੰਦੀਆਂ ਰਹਿੰਦੀਆਂ ਨੇ ਬਾਰ-ਬਾਰ, ਜਾਂ ਜਿਨ੍ਹਾਂ ਨੂੰ ਮਾਹਾਵਾਰੀ ਖੁੱਲ੍ਹ ਕੇ ਨਹੀਂ ਆਉਂਦੀ। ਤੁਸੀਂ ਇਹ ਕਹਿ ਲਓ ਫ੍ਰੀ ਵਰਗੇ ਨੁਕਤੇ ਨੇ ਜੀ ਇਹ। ਚਾਹੇ ਉਹ 45, 46, 47 ਸਾਲ ਦੀ ਉਮਰ ਹੈ, ਜਿਨ੍ਹਾਂ ਦੇ ਬੱਚਾ ਨਹੀਂ ਹੋਇਆ, ਔਲਾਦ ਨਹੀਂ ਹੋਈ, ਜਿਨ੍ਹਾਂ ਨੂੰ ਮਾਹਾਵਾਰੀ ਆ ਰਹੀ ਹੈ, ਤਾਂ ਉਹ ਸਾਡਾ ਟ੍ਰੀਟਮੈਂਟ ਜ਼ਰੂਰ ਲੈ ਸਕਦੇ ਆ।
ਇਹਦੇ ਵਿੱਚ ਇਸ ਤਰ੍ਹਾਂ ਦਾ ਕੀ ਪਾਇਆ ਹੋਇਆ ਜੀ ਤੁਸੀਂ?
ਪਿੱਪਲ ਦਾੜ੍ਹੀ, ਸ਼ਿਵਲਿੰਗੀ ਬੀਜ ਹੋ ਗਏ, ਬੋਹੜ ਦੀ ਦਾੜ੍ਹੀ, ਪਿੱਪਲ ਦੀ ਦਾੜ੍ਹੀ, ਇਹਨਾਂ ਚੀਜ਼ਾਂ ਦਾ ਐਕਸਟ੍ਰੈਕਟ ਫਾਰਮ ਕੱਢ ਕੇ ਤਾਂ ਉਹ ਇਸ ਸੁਖੀ ਜੀਵਨ ਪਾਊਡਰ ਦੇ ਵਿੱਚ ਹੈ। ਇਹਦਾ ਇਸੇ ਕਰਕੇ ਨਾਂ ਸੁਖੀ ਜੀਵਨ ਹੈ। ਸਵੇਰੇ ਸ਼ਾਮ ਤੁਸੀਂ ਇੱਕ ਇੱਕ ਖੁਰਾਕ, ਇੱਕ ਇੱਕ ਪੁੜੀ ਇਹਦੀ ਲੈਣੀ ਸ਼ੁਰੂ ਕਰਨੀ ਹੈ ਤੇ ਬਹੁਤ ਜਲਦੀ ਜਿਹੜਾ ਸੰਤਾਨ ਸੁੱਖ ਉਹਨਾਂ ਭੈਣਾਂ ਨੂੰ, ਉਹਨਾਂ ਬੀਬੀਆਂ ਨੂੰ ਪ੍ਰਾਪਤ ਹੋ ਜਾਂਦਾ ਹੈ, ਜਿਹੜੇ ਬਹੁਤ 5-5, 7-7 ਸਾਲ ਤੋਂ ਧੱਕੇ ਖਾ ਰਹੇ ਹੋਣ ਜਾਂ ਪਰੇਸ਼ਾਨ ਹੋ ਚੁੱਕੇ ਨੇ।
ਜਿਹੜੀਆਂ ਔਰਤਾਂ ਦੀ ਸਟੈਂਡਿੰਗ ਰਸੋਈ ਹੈ, ਉਹ ਬੈਠ ਕੇ ਰੋਟੀ ਪਕਾਉਣ, ਪੋਚੇ ਬੈਠ ਕੇ ਲਾਉਣ, ਅਗਰ ਉਹਨਾਂ ਨੇ ਫਲੱਸ਼ ਦਾ ਇਸਤੇਮਾਲ ਕਰਨਾ ਤਾਂ ਉਹ ਵੀ ਦੇਸੀ ਦਾ ਇਸਤੇਮਾਲ ਕਰਨ। ਇਹਦੇ ਨਾਲ ਕਿੰਨੇ ਕੁ ਪਰਸੈਂਟ ਤੁਹਾਨੂੰ ਲੱਗਦਾ ਹੈ ਕਿ ਸਮੱਸਿਆ ਹੈਗੀ ਜਿਹੜੀ ਉਹ ਹੱਲ ਹੋਣ ਵੱਲ ਨੂੰ ਤੁਰ ਪਏਗੀ?
ਜਿਹੜੇ ਡਾਕਟਰ ਤੁਹਾਨੂੰ ਕਹਿੰਦੇ ਆ ਵੀ ਤੁਹਾਡਾ ਅੰਡਾ ਨਹੀਂ ਬਣਦਾ, ਤੁਹਾਡੀਆਂ ਟਿਊਬਾਂ ਬੰਦ ਹੋ ਗਈਆਂ, ਤੁਹਾਡੇ ਬੱਚੇਦਾਨੀ ਰਸੌਲੀਆਂ ਹੋ ਗਈਆਂ, ਤੁਹਾਨੂੰ ਮਾਹਾਵਾਰੀ ਖੁੱਲ੍ਹ ਕੇ ਨਹੀਂ ਆਉਂਦੀ, ਮੈਂ ਇਹ ਕਹਿਣਾ ਹੁੰਦਾ ਵੀ ਬੈਠ ਕੇ ਪੈਰਾਂ ਭਾਰ ਬਹਿ ਕੇ ਕੰਮ ਕਰਨਾ ਸ਼ੁਰੂ ਕਰ ਦਿਓ। 4 ਤੋਂ 6 ਮਹੀਨੇ ਦੇ ਵਿੱਚ ਤੁਹਾਡੇ ਪੈਰਾਂ ਭਾਰ ਬੈਠ ਕੇ ਕੰਮ ਕਰਨ ਦੇ ਨਾਲੇ ਉਹ ਮਸਲੇ ਜਿਹੜੇ ਹੱਲ ਹੋ ਜਾਂਦੇ ਨੇ।
ਜਿਹੜੀਆਂ ਭੈਣਾਂ ਨੂੰ ਜਾਂ ਜਿਹੜੇ ਵੀਰਾਂ ਨੂੰ IVF ਵਾਲਿਆਂ ਨੇ ਵੀ ਜਵਾਬ ਦਿੱਤਾ ਵੀ ਜਨਾਬ ਸਾਡੇ ਹੱਥ ਖੜ੍ਹੇ ਨੇ, ਭੈਣ ਜੀ ਸਾਡੇ ਹੱਥ ਖੜ੍ਹੇ ਨੇ, ਹੁਣ ਤੇ ਤੁਸੀਂ ਰੱਬ ਦੇ ਸਹਾਰੇ ਹੋ, ਉੱਥੇ ਜਾ ਕੇ ਬੱਚੇ ਵਾਸਤੇ ਕੁਦਰਤ ਕੀ ਕਹਿੰਦੀ ਹੈ?
ਬਹੁਤ ਸਾਰੀਆਂ ਔਰਤਾਂ ਨੂੰ ਜਿਨ੍ਹਾਂ ਨੂੰ ਕੋਈ ਸਮੱਸਿਆ ਹੀ ਨਹੀਂ ਇਦਾਂ ਦੀ, ਜਿਹੜੇ ਨੈਚੁਰਲ ਸਰੀਰ ਹੈ, ਉਹਨਾਂ ਦਾ ਤੁਸੀਂ ਕਹਿ ਲਓ ਵੀ ਪਹਿਲੇ ਕੁ ਮਹੀਨੇ ਹੀ ਕਨਸੀਵ ਜਿਹੜਾ ਆਸਾਨੀ ਨਾਲ ਹੋ ਜਾਂਦਾ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। ਹਕੀਕਤ ਟੀਵੀ ਪੰਜਾਬੀ ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ ਕਾਸਿਫ ਫਾਰੂਕੀ। ਇਸ ਵੇਲੇ ਹਰ ਦੂਜੀ ਚੌਥੀ ਔਰਤ ਹੈ ਜਿਹੜੀ, ਉਹ ਆਪਣੀ ਬੱਚੇਦਾਨੀ ਨੂੰ ਲੈ ਕੇ ਕਿਸੇ ਨਾ ਕਿਸੇ ਮਰਜ਼ ਦਾ ਸ਼ਿਕਾਰ ਹੈ। ਅਜਿਹੇ ਦੇ ਵਿੱਚ ਕਈ ਵਾਰ ਜ਼ਿੰਦਗੀ ਦੇ ਵਿੱਚ ਅਜਿਹਾ ਪੜਾਅ ਵੀ ਆ ਜਾਂਦਾ ਹੈ ਕਿ ਜਦੋਂ ਇਹ ਮਰਜ਼ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਡਾਕਟਰ ਕਹਿ ਦਿੰਦੇ ਨੇ ਕਿ ਹੁਣ ਤੇ ਤੁਸੀਂ ਮਾਂ ਵੀ ਨਹੀਂ ਬਣ ਸਕਦੇ। ਪਰ ਕਹਿੰਦੇ ਨੇ ਕੁਦਰਤ ਬੜੀ ਵਿਸ਼ਾਲ ਹੈ, ਕੁਦਰਤ ਵੱਲੋਂ ਲਗਾਇਆ ਗਿਆ ਇੱਕ ਰੌਸ਼ਨੀ ਦਾ ਦੀਵਾ ਜਿੰਨੀ ਮਰਜ਼ੀ ਬਿਮਾਰੀ ਰੂਪੀ ਹਨੇਰ ਹੋਵੇ, ਉਸ ਨੂੰ ਖਤਮ ਕਰ ਸਕਦਾ ਹੈ। ਅੱਜ ਇਹੀ ਮੁੱਦਾ, ਇਹੀ ਟੌਪਿਕ ਲੈ ਕੇ ਅਸੀਂ ਪਹੁੰਚੇ ਹਾਂ ਪੰਜਾਬ ਦੇ ਸਭ ਤੋਂ ਯੰਗੈਸਟ ਵੈਦ, ਵੈਦ ਜਗਰੂਪ ਸਿੰਘ ਭੰਗੂ ਜੀ ਹੋਰਾਂ ਕੋਲ, ਜੋ ਤੁਹਾਡੇ ਨਾਲ ਅਜਿਹਾ ਨੁਕਤਾ, ਅਜਿਹਾ ਨੁਸਖਾ, ਅਜਿਹਾ ਫਾਰਮੂਲਾ, ਅਜਿਹਾ ਘਰੇਲੂ ਇਲਾਜ ਸਾਂਝਾ ਕਰਨਗੇ ਕਿ ਘਰ ਬੈਠੇ ਹੀ ਬਹੁਤ ਸਾਰੀਆਂ ਭੈਣਾਂ ਇਸ ਦਾ ਫਾਇਦਾ ਲੈ ਸਕਦੀਆਂ ਨੇ। ਸਾਡੇ ਨਾਲ ਨੇ ਡਾਕਟਰ ਸਾਹਿਬ, ਇੱਕ ਵਾਰ ਫੇਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਹਕੀਕਤ ਟੀਵੀ ਪੰਜਾਬੀ ਤੇ।
ਜੀ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਤੁਹਾਡਾ ਜੀ।
ਅੱਛਾ ਡਾਕਟਰ ਸਾਹਿਬ, ਇੱਥੇ ਸਵਾਲ ਇਹ ਹੈ ਕਿ ਬਹੁਤ ਸਾਰੀਆਂ ਮਰਜ਼ਾਂ ਜਿਹੜੀਆਂ ਇਸ ਵੇਲੇ ਬੱਚੇਦਾਨੀ ਨਾਲ ਸੰਬੰਧਿਤ ਔਰਤਾਂ ਨੂੰ ਹੋ ਰਹੀਆਂ ਨੇ, ਤੁਹਾਡੀ ਪ੍ਰੈਕਟਿਸ ਦੇ ਵਿੱਚ ਸਭ ਤੋਂ ਵੱਡਾ ਕਾਰਨ, ਲੱਛਣ ਤੇ ਇਹਦਾ ਇਲਾਜ ਕੀ ਹੈ?
ਦੇਖੋ, ਸਭ ਤੋਂ ਵੱਡਾ ਤਾਂ ਕਾਰਨ ਇਹ ਹੈ ਵੀ 100 ਦੇ ਵਿੱਚੋਂ 99 ਔਰਤਾਂ ਜਿਹੜਾ ਕੰਮ ਬੈਠ ਕੇ ਕਰਨਾ ਬੰਦ ਕਰ ਚੁੱਕੀਆਂ ਨੇ। ਜਿਹੜੀ ਔਰਤ ਬੈਠ ਕੇ ਕੰਮ ਨਹੀਂ ਕਰੂਗੀ, ਤੁਸੀਂ ਇਹ ਕਹਿ ਲਓ ਵੀ ਉਹਨੂੰ ਬੱਚਾ ਹੋਣ ਦੇ ਵਿੱਚ ਦਿੱਕਤ ਪਰੇਸ਼ਾਨੀ ਆਊਗੀ ਆਊਗੀ, ਉਹ ਬਾਝਪਨ ਦੀ ਸਮੱਸਿਆ ਦੇ ਨਾਲ ਘਿਰੂਗੀ ਹੀ ਘਿਰੂਗੀ। ਕਿਉਂਕਿ ਦੇਖੋ, ਕੁਦਰਤ ਨੇ ਇੱਕ ਲਾਅ ਬਣਾਇਆ ਹੈ, ਨਿਯਮ ਬਣਾਇਆ ਹੈ, ਜਦੋਂ ਤੱਕ ਤੁਹਾਡੇ ਅੰਦਰੋਂ ਬੱਚਾਦਾਨੀ ਚੋਂ ਜਾਂ ਅੰਡੇਦਾਨੀ ਦੇ ਵਿੱਚੋਂ ਚੰਗੀ ਤਰ੍ਹਾਂ ਸਫਾਈ ਨਹੀਂ ਹੋਊਗੀ, ਉੱਥੇ ਹਰ ਮਹੀਨੇ ਤੁਸੀਂ ਕਹਿ ਲਓ ਇੱਕ ਤਰ੍ਹਾਂ ਦਾ ਗੰਦਗੀ ਦੇ ਢੇਰ ਜਮ੍ਹਾਂ ਹੁੰਦੇ ਜਾਣਗੇ। ਉਹਨੂੰ ਤੁਸੀਂ ਬਾਅਦ ਦੇ ਵਿੱਚ ਰਸੌਲੀਆਂ ਦਾ ਰੂਪ ਦੇ ਲਓ, ਚਰਬੀ ਦੀਆਂ ਗੰਢਾਂ ਦਾ ਰੂਪ ਦੇ ਲਓ, ਫਾਈਬਰਾਇਡ ਦਾ ਰੂਪ ਦੇ ਲਓ। ਜਦੋਂ ਉਹ ਕਾਰਨ ਉਹਦਾ ਸਾਰਾ ਕੀ ਹੈ, ਤੁਹਾਡੇ ਅੰਦਰ ਗੰਧਲਾ ਖੂਨ ਇਕੱਠਾ ਹੋਣਾ, ਗੰਦਾ ਖੂਨ ਇਕੱਠਾ ਹੋਣਾ, ਜਦੋਂ ਤੱਕ ਉਹਦੀ ਪ੍ਰੋਪਰ ਸਹੀ ਢੰਗ ਨਾਲ ਉਹਦੀ ਸਫਾਈ ਨਹੀਂ ਹੁੰਦੀ ਅੰਦਰੋਂ, ਤੁਹਾਨੂੰ ਮਾਹਵਾਰੀ ਖੁੱਲ੍ਹ ਕੇ ਨਹੀਂ ਆਉਂਦੀ, ਤੁਹਾਡੇ ਖੂਨ ਖੁੱਲ੍ਹ ਕੇ ਨਹੀਂ ਪੈਂਦਾ, ਤਾਂ ਉਸ ਕਰਕੇ ਉਹ ਇੱਕ ਤਰ੍ਹਾਂ ਦਾ ਗੰਢਾਂ ਹੈ ਜਿਹੜੀਆਂ ਉਹ ਤੁਹਾਡੀਆਂ ਫਲੋਪੀਅਨ ਟਿਊਬਸ ਦੇ ਵਿੱਚ ਕਹਿ ਲਓ ਵੀ ਇੱਕ ਤਰ੍ਹਾਂ ਦਾ ਜੰਮਣਾ ਸ਼ੁਰੂ ਹੋ ਜਾਂਦੀਆਂ ਨੇ। ਫਿਰ ਡਾਕਟਰ ਕਹਿ ਦਿੰਦੇ ਨੇ ਫਲੋਪੀਅਨ ਟਿਊਬ ਤੁਹਾਡੀਆਂ ਟਿਊਬਾਂ ਬੰਦ ਹੋ ਗਈਆਂ, ਤੇ ਆਮ ਵਿਚਾਰੇ ਜਿਹੜੇ ਲੋਕ ਹੈ ਉਹ ਸਮੱਸਿਆ ਦੇ ਵਿੱਚ ਬਹੁਤ ਜ਼ਿਆਦਾ ਘਿਰੇ ਰਹਿੰਦੇ ਨੇ।
ਇਹ ਹੁੰਦੀ ਹੈ ਕੀ ਨੇ ਜੀ, ਫਲੋਪੀਅਨ ਟਿਊਬ ਹੁੰਦੀ ਹੈ ਕੀ ਨੇ ਡਾਕਟਰ ਸਾਹਿਬ, ਜਿਨ੍ਹਾਂ ਨੂੰ ਅਕਸਰ ਜਦੋਂ ਬੱਚਾ ਨਾ ਹੋਣ ਦੀ ਸਮੱਸਿਆ ਬਾਬਤ ਡਾਕਟਰ ਸਾਡੀਆਂ ਭੈਣਾਂ ਨੂੰ ਦੱਸਦਾ ਹੈ, ਤਾਂ ਅਕਸਰ ਇਹ ਸ਼ਬਦ ਯੂਜ਼ ਕਰਦੇ ਨੇ ਜੀ, ਟਿਊਬਾਂ ਬੰਦ ਹੋ ਗਈਆਂ।
ਜੀ, ਇਹਨਾਂ ਨੂੰ ਦੇਖੋ ਅੰਡ ਵਹਿਣੀਆਂ ਕਹਿ ਸਕਦੇ ਹਾਂ ਜੀ ਆਪਾਂ, ਅੰਡ ਵਹਿਣੀਆਂ ਕਹਿ ਦਿੰਦੇ ਹਾਂ ਜੀ, ਜਿਨ੍ਹਾਂ ਦੇ ਰਾਹੀਂ ਔਰਤ ਦਾ ਜਿਹੜਾ ਆਂਡਾ ਆ ਕੇ ਸ਼ੁਕਰਾਣੂ ਦੇ ਨਾਲ ਮੇਲ ਦੇ ਸ਼ੁੱਕਰ ਦੇ ਨਾਲ ਮੇਲ ਖਾਂਦਾ ਹੈ, ਤਾਂ ਜਦੋਂ ਉਹ ਤੁਸੀਂ ਕਹਿ ਲਓ ਵੀ ਆਂਡਾ ਉਸ ਵੀਹਣੀ ਰਾਹੀਂ ਆਊਗਾ ਹੀ ਨਹੀਂ, ਉਹ ਬੰਦ ਹੈ, ਇੱਕ ਤਰ੍ਹਾਂ ਦਾ ਬਲੌਕ ਹੈ, ਤਾਂ ਉਹ ਤੁਸੀਂ ਕਹਿ ਲਓ ਵੀ ਕਈ ਸਪਰਮ ਵਧਾਉਣ ਦੇ ਚੱਕਰ 'ਚ ਪਏ ਰਹਿੰਦੇ ਨੇ ਜਾਂ ਬੱਚੇਦਾਨੀ ਦੀ ਸਫਾਈ ਕਰਾਉਣ ਦੇ ਚੱਕਰ 'ਚ ਪਏ ਰਹਿੰਦੇ ਨੇ। ਜਦੋਂ ਉਹਦਾ ਮਿਲਨ ਹੀ ਨਹੀਂ ਹੋਊਗਾ, ਮਿਲਾਪ ਹੀ ਨਹੀਂ ਹੋਊਗਾ, ਤਾਂ ਉਹ ਕਦੇ ਵੀ ਜਿਹੜਾ ਤੁਹਾਡਾ ਬੱਚਾ ਔਰਤਾਂ ਦੇ ਨਹੀਂ ਕਨਸੀਵ ਹੁੰਦਾ ਜੀ।
ਅੱਛਾ, ਤੇ ਫਿਰ ਇਹਦੀ ਫਲੋਪੀਅਨ ਟਿਊਬਸ ਦੀ ਜਿਹੜੀ ਸਫਾਈ ਹੈਗੀ ਹੈ, ਉਹ ਕਿਵੇਂ ਹੋ ਸਕਦੀ ਹੈ? ਤੁਸੀਂ ਕਹਿ ਰਹੇ ਹੋ ਵੀ ਬੱਚੇਦਾਨੀ ਦੀ ਤਾਂ ਸਫਾਈ ਅਸੀਂ ਕਰਵਾਉਂਦੇ ਰਹਿੰਦੇ ਹਾਂ, ਬਹੁਤ ਸਾਰੀਆਂ ਚੀਜ਼ਾਂ ਖਾਂਦੇ ਪੀਂਦੇ ਰਹਿੰਦੇ ਹਾਂ, ਤੇ ਫਿਰ ਜਿਹੜੀ ਫਲੋਪੀਅਨ ਟਿਊਬਸ, ਇਹਨਾਂ ਦੀ ਵੀ ਸਫਾਈ ਕਰਨ ਦਾ ਕੋਈ ਨੁਸਖਾ ਹੈ?
ਦੇਖੋ, ਅਸਲ ਦੇ ਵਿੱਚ ਜੇ ਤੁਸੀਂ ਇੱਕ ਅੱਜ ਕੱਲ੍ਹ ਬਹੁਤ ਚੱਲਿਆ ਹੋਇਆ ਜੀ ਵੀ ਅਸੀਂ ਸਫਾਈ ਕਰਾ ਲਈ ਜੀ, ਫੈਲੋਪੀਅਨ ਟਿਊਬ ਖੁਲਾ ਲਈਆਂ ਜਾਂ ਕੋਈ ਆਪਰੇਟ ਕਰਾ ਕੇ ਜਾਂ ਕੋਈ ਉਹਨਾਂ ਦੇ ਵਿੱਚ ਡਾਕਟਰ ਫੇਰ ਦਿੰਦੇ ਨੇ ਕੁਛ ਜਾਂ ਕਰਕੇ ਇੱਦਾਂ ਦਾ, ਉਹ ਇੱਕ ਸਹੀ ਢੰਗ ਨਹੀਂ ਹੈਗਾ। ਉਹਦੀ ਕਦੇ ਵੀ ਤੁਸੀਂ ਸਟੱਡੀ ਕਰਕੇ ਦੇਖੋ, ਬੀਬੀਆਂ ਭੈਣਾਂ ਨੂੰ ਉਹਨਾਂ ਦੀ ਸਟੱਡੀ ਕਰਨੀ ਚਾਹੀਦੀ ਹੈ, ਪੂਰੀ ਉਹਦੇ ਬਾਰੇ ਜਾਣਕਾਰੀ ਲੈਣੀ ਚਾਹੀਦੀ ਹੈ ਵੀ ਇੱਕ ਤੁਹਾਡਾ ਦੇਖੋ ਕਿੰਨਾ ਨਾਜ਼ੁਕ ਅੰਗ ਹੈ, ਕਿੰਨੀ ਨਾਜ਼ੁਕ ਪਾਈਪ ਹੈ, ਉਹਨੂੰ ਤੁਸੀਂ ਕਰਦੇ ਕਰਦੇ ਤੁਸੀਂ ਉਹ ਤੁਹਾਡੀ ਫਟ ਜਾਵੇ। ਬਹੁਤ ਔਰਤਾਂ ਦੀਆਂ ਫਟੀਆਂ ਵੀ ਨੇ, ਸਫਾਈ ਕਰਦੇ ਕਰਦੇ ਫਟੀਆਂ ਨੇ, ਜਾਂ ਬਾਅਦ ਦੇ ਵਿੱਚ ਉਹ ਫੇਰ ਜ਼ਿਆਦਾ ਪਿਚਕ ਗਈਆਂ, ਬੰਦ ਹੋ ਗਈਆਂ, ਫੇਰ ਨਹੀਂ ਕਾਮਯਾਬ ਹੋਈਆਂ, ਫੇਰ ਵੀ ਨਹੀਂ ਜਿਹੜਾ ਬੱਚਾ ਠਹਿਰਿਆ। ਪਰ ਤੁਸੀਂ ਕੁਦਰਤੀ ਤਰੀਕੇ ਨਾਲ, ਘਰੇਲੂ ਉਪਾਅ ਨਾਲ ਤੇ ਆਪਣੀ ਕਸਰਤ ਨਾਲ ਤੁਸੀਂ ਉਹਦਾ ਘਰੇ ਬੈਠ ਕੇ ਜਿਹੜਾ ਹੱਲ ਕਰ ਸਕਦੇ ਹੋ। ਇਹ ਬਹੁਤ ਕੋਈ ਵੱਡਾ ਮਸਲਾ ਨਹੀਂ, ਬਹੁਤ ਸੌਖਾ ਜਿਹੜਾ ਇਲਾਜ ਹੈ ਇਹਦਾ, ਜਿਹੜਾ ਤੁਸੀਂ ਘਰੇ ਬਹਿ ਕੇ ਕਰ ਸਕਦੇ ਹੋ। ਪਰ ਸਾਡੇ ਦਿਮਾਗ ਦੇ ਵਿੱਚ ਇਹ ਵੜਿਆ ਹੋਇਆ ਹੁੰਦਾ ਹੈ ਵੀ ਇਹ ਆਪਰੇਟ ਕਰਾਉਣ ਨਾਲ ਜਾਂ ਇਹ ਦਵਾਈਆਂ ਲੈਣ ਦੇ ਨਾਲ ਹੀ ਇਹਦਾ ਹੱਲ ਹੋਏਗਾ, ਨਾ ਕਿ ਇਹ ਬਹੁਤ ਵੱਡਾ ਮਸਲਾ ਨਹੀਂ, ਤੁਸੀਂ ਘਰ ਬਹਿ ਕੇ ਹੀ ਹੱਲ ਕਰ ਸਕਦੇ ਹੋ।
ਉਹ ਤਾਂ ਕਹਿੰਦੇ ਜੀ ਵੀ ਆਪਰੇਸ਼ਨ ਹੋ ਕੇ ਫੇਰ ਖੋਲਾਂਗੇ ਜੀ।
ਦੇਖੋ, ਆਪਰੇਸ਼ਨ ਇੱਕ ਆਰਟੀਫਿਸ਼ੀਅਲ ਮੈਥਡ ਆ ਜੀ। ਤੁਸੀਂ ਇੱਕ ਵਾਰੀ ਉਹਦੀ ਸਫਾਈ ਕਰਾ ਲਓਗੇ ਤਾਂ ਦੂਜੀ ਵਾਰੀ ਫੇਰ ਉਹ ਜਦੋਂ ਤੁਹਾਡੇ ਅੰਦਰ ਗੰਦਗੀ ਇਕੱਠੀ ਹੁੰਦੀ ਹੈ, ਫੇਰ ਦੁਬਾਰਾ ਜਮ੍ਹਾਂ ਹੋ ਸਕਦੀ ਹੈ। ਪਰ ਤੁਸੀਂ ਐਦਾਂ ਦਾ ਕੰਮ ਕਰੋ ਵੀ ਜਿਹਦੇ ਨਾਲ ਤੁਹਾਡੇ ਗੰਦਗੀ ਇਕੱਠੀ ਨਾ ਹੋਵੇ ਅੰਦਰ, ਤੇ ਉਹ ਜਿਹੜੀਆਂ ਵੀਹਣੀਆਂ ਨੇ ਤੁਹਾਡੀਆਂ, ਉਹ ਸਦਾ ਉਹਨਾਂ ਦੇ ਵਿੱਚ ਜਿਹੜਾ ਰਕਤ ਸੰਚਾਰ ਆ, ਉਹ ਸਹੀ ਢੰਗ ਨਾਲ ਜਿਹੜਾ ਚੱਲਦਾ ਰਹੇ ਜੀ।
ਅੱਛਾ ਡਾਕਟਰ ਸਾਹਿਬ, ਤੁਹਾਡਾ ਜਿਹੜਾ ਤਜਰਬਾ ਹੈ ਜਾਂ ਤੁਹਾਡੇ ਕੋਲ ਜਿਹੜੀਆਂ ਫੀਮੇਲ ਪੇਸ਼ੈਂਟ ਆਉਂਦੀਆਂ ਨੇ ਸਾਡੀਆਂ ਭੈਣਾਂ, ਉਹਨਾਂ ਨੂੰ ਫਿਰ ਤੁਸੀਂ ਬੱਚੇਦਾਨੀ ਦੀ ਸਾਂਭ ਸੰਭਾਲ ਵਾਸਤੇ, ਤਾਂ ਕਿ ਜਿਹੜੀਆਂ ਸਾਡੀਆਂ ਬੱਚੀਆਂ ਨੇ, ਇਹ ਕੱਲ੍ਹ ਦੀਆਂ ਮਾਵਾਂ ਨੇ ਸਾਡੀਆਂ ਬੱਚੀਆਂ ਵਾਸਤੇ, ਔਰ ਇਸ ਵੇਲੇ ਜਿਹੜੀਆਂ ਮਾਂ ਬਣਨ ਦੀ ਆਸ ਲਾਈ ਬੈਠੇ ਨੇ ਉਹਨਾਂ ਵਾਸਤੇ ਤੁਸੀਂ ਕਿਹੜੇ ਨੁਕਤੇ, ਕਿਹੜੀ ਸਾਂਭ ਸੰਭਾਲ ਫਿਰ ਉਹਨਾਂ ਨੂੰ ਦੱਸਦੇ ਹੋ?
ਦੇਖੋ, ਮੈਂ ਸਭ ਤੋਂ ਪਹਿਲਾਂ ਇਹੀ ਕਹਿਣਾ ਹੁੰਦਾ, ਜੋ ਕਿ ਔਰਤਾਂ ਤੁਸੀਂ ਕਹਿ ਲਓ 90% ਔਰਤਾਂ ਇਸ ਚੀਜ਼ ਨੂੰ ਨਹੀਂ ਮੰਨਦੀਆਂ। ਮੈਂ ਇਹ ਕਹਿਣਾ ਹੁੰਦਾ ਵੀ ਬੈਠ ਕੇ ਪੈਰਾਂ ਭਰ ਬਹਿ ਕੇ ਕੰਮ ਕਰਨਾ ਸ਼ੁਰੂ ਕਰ ਦਿਓ। ਜਿਹੜੇ ਡਾਕਟਰ ਤੁਹਾਨੂੰ ਕਹਿੰਦੇ ਆ ਵੀ ਤੁਹਾਡਾ ਅੰਡਾ ਨਹੀਂ ਬਣਦਾ, ਤੁਹਾਡੀਆਂ ਟਿਊਬਾਂ ਬੰਦ ਹੋ ਗਈਆਂ, ਤੁਹਾਡੇ ਬੱਚੇਦਾਨੀ ਰਸੌਲੀਆਂ ਹੋ ਗਈਆਂ, ਤੁਹਾਨੂੰ ਮਾਹਵਾਰੀ ਖੁੱਲ੍ਹ ਕੇ ਨਹੀਂ ਆਉਂਦੀ, ਤੁਸੀਂ ਐਂ ਕਹਿ ਲਓ 4 ਤੋਂ 6 ਮਹੀਨੇ ਦੇ ਵਿੱਚ ਤੁਹਾਡੇ ਪੈਰਾਂ ਭਾਰ ਬੈਠ ਕੇ ਕੰਮ ਕਰਨ ਦੇ ਨਾਲੇ ਉਹ ਮਸਲੇ ਜਿਹੜੇ ਹੱਲ ਹੋ ਜਾਂਦੇ ਨੇ। ਐਡਾ ਤਕੜਾ ਇੱਕ ਕਾਰਗਰ ਜਿਹੜਾ ਇਹ ਵਿਧੀ ਆ ਤੁਸੀਂ ਕਹਿ ਲਓ। ਪਰ ਉਹ ਤੁਸੀਂ ਕਹਿ ਲਓ 90% ਔਰਤਾਂ ਜਿਹੜੀਆਂ ਉਸ ਚੀਜ਼ ਨੂੰ ਮੰਨਣ ਨੂੰ ਤਿਆਰ ਨਹੀਂ ਤੇ ਕਰਨ ਨੂੰ ਤਿਆਰ ਨਹੀਂ। ਜ਼ਿਆਦਾਤਰ ਔਰਤਾਂ ਤਾਂ ਇਹੀ ਕਹਿੰਦੀਆਂ ਸਾਡੇ ਲੱਤਾਂ 'ਚ, ਸਾਡੇ ਪੱਟਾਂ 'ਚ ਜਾਂ ਸਾਡੇ ਲੱਕ ਦੇ ਵਿੱਚ ਦਰਦ ਹੋਣ ਲੱਗ ਗਿਆ, ਅਸੀਂ ਤਾਂ 2 ਦਿਨ ਕਸਰਤ ਕਰੀ। ਪਰ ਜਦੋਂ ਤੁਸੀਂ ਉਹਨੂੰ ਇੱਕ ਲੰਬੇ ਸਮੇਂ ਨਾਲ ਕਰਦੇ ਹੋ ਤਾਂ ਤੁਹਾਨੂੰ ਰਿਜ਼ਲਟ ਆ ਜਿਹੜੇ ਉਹਦੇ ਬਹੁਤ ਹੀ ਬਿਹਤਰ, ਪਹਿਲੇ, ਦੂਜੇ, ਤੀਜੇ ਮਹੀਨੇ ਦੇ ਵਿੱਚ ਬਹੁਤ ਚੰਗੇ ਨਤੀਜੇ ਜਿਹੜੇ ਉਹਦੇ ਮਿਲ ਜਾਂਦੇ ਨੇ ਜੀ।
ਮਤਲਬ ਤੁਸੀਂ ਕਹਿਣ ਦਾ ਮਤਲਬ ਇਹ ਹੈ ਵੀ ਜਿਹੜੀਆਂ ਔਰਤਾਂ ਦੀ ਸਟੈਂਡਿੰਗ ਰਸੋਈ ਹੈ, ਉਹ ਬੈਠ ਕੇ ਰੋਟੀ ਪਕਾਉਣ, ਪੋਚੇ ਬੈਠ ਕੇ ਲਾਉਣ, ਅਗਰ ਉਹਨਾਂ ਨੇ ਨਹਾਉਣਾ ਕਰਨਾ ਹੈ ਤਾਂ ਉਹ ਵੀ ਨਹਾਉਣ ਕਰਨ ਬੈਠ ਕੇ, ਅਗਰ ਉਹਨਾਂ ਨੇ ਫਲੱਸ਼ ਦਾ ਇਸਤੇਮਾਲ ਕਰਨਾ ਤਾਂ ਉਹ ਵੀ ਦੇਸੀ ਦਾ ਇਸਤੇਮਾਲ ਕਰਨ। ਇਹਦੇ ਨਾਲ ਕਿੰਨੇ ਕੁ ਪਰਸੈਂਟ ਤੁਹਾਨੂੰ ਲੱਗਦਾ ਹੈ ਕਿ ਸਮੱਸਿਆ ਹੈਗੀ ਜਿਹੜੀ ਉਹ ਹੱਲ ਹੋਣ ਵੱਲ ਨੂੰ ਤੁਰ ਪਏਗੀ ਜੀ?
ਦੇਖੋ, ਇਹਦੇ ਵਿੱਚ ਤੁਸੀਂ ਇਹ ਕਹਿ ਲਓ ਵੀ ਕੁਦਰਤ ਦੇ ਮਾਰੇ ਹੋਏ ਕੋਈ 100 ਦੇ ਵਿੱਚੋਂ ਇੱਕ ਅੱਧਾ ਰਹਿ ਜਾਵੇ, ਯਾਨੀ ਇਹ ਤੁਸੀਂ ਕਹਿ ਲਓ ਵੀ 99% ਔਰਤਾਂ ਦੇ ਵਿੱਚ ਇਹ ਸਮੱਸਿਆ ਹੱਲ ਹੁੰਦੀ ਹੈ, ਜਦ ਕਿ 99% ਔਰਤਾਂ ਹੀ ਖੜ੍ਹ ਕੇ ਕੰਮ ਕਰਨ ਲੱਗੀਆਂ। 100 ਦੇ ਵਿੱਚ ਇੱਕ ਔਰਤ ਆ ਜਿਹੜੀ ਹੈਗੀ ਆ ਉਹ ਬੈਠ ਕੇ ਕੰਮ ਕਰਦੀ ਹੈ, ਨਹੀਂ ਤਾਂ ਲਗਭਗ ਤੁਸੀਂ ਕਹਿ ਲਓ ਸਾਰਿਆਂ ਦੀ ਸਟੈਂਡਿੰਗ ਜਿਹੜੀ ਰਸੋਈ ਵੀ, ਪੋਚਾ ਵੀ, ਸਾਰਾ ਹੀ ਕੰਮ ਉਹ ਖਤਮ ਹੋ ਗਏ ਜਿਹੜੇ ਪੁਰਾਣੇ ਵਾਲੇ ਸਮੇਂ ਦੇ ਵਿੱਚ ਵੀ। ਇਸੇ ਕਰਕੇ ਜਿਹੜੇ ਔਰਤਾਂ ਨੂੰ ਸਭ ਤੋਂ ਵੱਧ ਇਸ ਦੁੱਖ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ।
ਅੱਛਾ, ਫਿਰ ਡਾਕਟਰ ਸਾਹਿਬ, ਕੋਈ ਨੁਸਖਾ, ਫਾਰਮੂਲਾ ਜਿਹਦੇ ਨਾਲ ਹੈਲਪ ਹੋ ਸਕੇ, ਬੱਚੇਦਾਨੀ ਦੀ ਸਫਾਈ ਹੋ ਸਕੇ, ਫਲੋਪੀਅਨ ਟਿਊਬਸ ਖੁੱਲ ਜਾਣ ਤੇ ਮਾਂ ਬਾਪ ਦਾ ਸੁੱਖ ਹੈਗਾ ਜਿਹੜਾ ਜੋੜੇ ਨੂੰ ਮਿਲ ਸਕੇ?
ਦੇਖੋ, ਇਹ ਤੁਹਾਨੂੰ ਫਾਰਮੂਲਾ ਦੱਸਣ ਲੱਗੇ ਆ ਜੀ, ਜਿਨ੍ਹਾਂ ਦੇ ਤੁਸੀਂ ਕਹਿ ਲਓ ਵੀ ਅੰਦਰ ਫਲੋਪੀਅਨ ਟਿਊਬਸ ਬੰਦ ਹੋਈਆਂ ਹੋਈਆਂ, ਜਾਂ ਜਿਨ੍ਹਾਂ ਦੇ ਆਂਡਾ ਸਹੀ ਢੰਗ ਨਾਲ ਸਹੀ ਟਾਈਮ ਤੇ ਆ ਕੇ ਨਹੀਂ ਫੁੱਟਦਾ ਹੈਗਾ, ਜਾਂ ਜਿਨ੍ਹਾਂ ਦੇ ਰਸੌਲੀਆਂ ਹੁੰਦੀਆਂ ਰਹਿੰਦੀਆਂ ਨੇ ਬਾਰ-ਬਾਰ, ਜਾਂ ਜਿਨ੍ਹਾਂ ਨੂੰ ਮਾਹਵਾਰੀ ਖੁੱਲ੍ਹ ਕੇ ਨਹੀਂ ਆਉਂਦੀ, ਤੁਸੀਂ ਇਹ ਕਹਿ ਲਓ ਫ੍ਰੀ ਵਰਗੇ ਨੁਕਤੇ ਨੇ ਜੀ। ਇਹ ਦੋ ਲੌਂਗ ਲੈਣੇ ਆ ਰਾਤ ਨੂੰ, ਰੋਜ਼ ਪਾਣੀ ਦੇ ਵਿੱਚ ਭਿਉਂ ਦੇਣੇ ਆ। ਦੋ ਲੌਂਗ ਤੁਸੀਂ ਰਾਤ ਨੂੰ ਲੈਣੇ ਆ, ਵਧੀਆ ਕੁਆਲਿਟੀ ਦੇ ਲੈ ਲਓ। ਤੇ ਇੱਕ ਤੁਸੀਂ ਇਹ ਲੈਣੀ ਆ ਸਾਬਤ, ਜਿਹੜੀ ਤੁਸੀਂ ਕਹਿ ਲਓ ਦਾਲਚੀਨੀ ਪੀਸੀ ਹੋਈ ਨਹੀਂ ਲੈਣੀ, ਇੱਕ ਡੰਡੀ ਇਹਦੀ ਲੈ ਲਓ, ਰਾਤ ਨੂੰ ਭਿਉਂ ਦਿਓ, ਸਵੇਰੇ ਉੱਠ ਕੇ ਪਾਣੀ ਪੀ ਲੈਣਾ ਇਹਦਾ ਪੁਣ ਕੇ। ਤੁਸੀਂ 3-4 ਮਹੀਨੇ ਕਰਕੇ ਦੇਖੋ, ਜਿਹੜੇ ਕਹਿੰਦੇ ਆ ਵੀ ਅਸੀਂ ਥੱਕ ਗਏ ਨਾ ਦਵਾਈਆਂ ਖਾ ਖਾ ਕੇ, ਸਾਡੇ ਬੱਚਾ ਨਹੀਂ ਹੋ ਰਿਹਾ, ਸਿਰਫ ਤੁਸੀਂ ਇਹ ਕਹਿ ਲਓ ਵੀ ਇੱਕ ਦਿਨ ਦੇ ਵਿੱਚ ਇਹ 1 ਰੁਪਏ ਦੀ ਖੁਰਾਕ ਵੀ ਨਹੀਂ ਲੱਗਦੀ ਹੈਗੀ। ਜਿਹੜੇ ਤੁਸੀਂ ਕਹਿੰਦੇ ਆ ਵੀ ਅਸੀਂ 5-5, 7-7 ਲੱਖ ਰੁਪਈਆ ਲਾ ਕੇ ਖਰਾਬ ਕਰ ਚੁੱਕੇ ਹਾਂ ਤੇ ਸਮਾਂ ਵੀ ਖਰਾਬ ਕਰਿਆ ਤੇ ਸਿਹਤ ਵੀ ਖਰਾਬ ਕਰੀ, ਤਾਂ ਰੋਜ਼ ਦਾ 1 ਰੁਪਏ ਦਾ ਫਾਰਮੂਲਾ ਵੀ ਨਹੀਂ ਇਹ ਪੈਂਦਾ ਜਿਹੜਾ ਤੁਹਾਨੂੰ ਔਲਾਦ ਦਾ ਸੁੱਖ ਦਵਾ ਸਕਦਾ ਜੀ।
ਤੇ ਮਤਲਬ ਇਹ 1 ਰੁਪਏ ਦਾ ਫਾਰਮੂਲਾ ਹੈ ਜਿਹੜਾ 10 ਲੱਖ ਰੁਪਏ ਦਾ IVF ਬਚਾ ਸਕਦਾ ਹੈ।
ਬਿਲਕੁਲ ਬਚਾ ਸਕਦਾ ਹੈ ਜੀ। ਜੇ ਤੁਸੀਂ ਇਹ ਕਹਿ ਲਓ ਵੀ ਲੋਕ ਅਸਲੀ ਕੁਦਰਤ ਨਾਲ ਜੁੜ ਕੇ ਜਾਂ ਉਹ ਚੀਜ਼ਾਂ ਤੇ ਯਕੀਨ ਕਰਕੇ ਜਾਂ ਆਪਣੇ ਸਰੀਰ ਦੀ ਕਸਰਤ ਵਿਧੀ ਪੂਰੀ ਬਦਲ ਕੇ ਉਸ ਨੂੰ ਅਪਣਾ ਕੇ ਕਰਦੇ ਆ, ਤਾਂ 100% ਤੁਸੀਂ ਕਹਿ ਲਓ ਵੀ ਇਹ ਚੀਜ਼ਾਂ ਦਾ ਨਤੀਜਾ ਜਿਹੜਾ ਜ਼ਰੂਰ ਮਿਲਦਾ ਹੈ। ਬਾਕੀ ਤੁਸੀਂ ਇਹਦੇ ਨਾਲ ਸੁਖੀ ਜੀਵਨ ਜਿਹੜਾ ਹੈਗਾ ਉਹ ਪਾਊਡਰ ਸ਼ੁਰੂ ਕਰ ਸਕਦੇ ਹੋ ਸਵੇਰੇ ਸ਼ਾਮ। ਸੁਖੀ ਜੀਵਨ ਆ ਜਿਹੜਾ ਬਹੁਤ ਇਹਦੇ 'ਚ ਵੀ ਕਮਾਲ ਦੀਆਂ ਜੜੀਆਂ ਬੂਟੀਆਂ। ਸਵੇਰੇ ਸ਼ਾਮ ਤੁਸੀਂ ਇੱਕ ਇੱਕ ਖੁਰਾਕ, ਇੱਕ ਇੱਕ ਪੁੜੀ ਇਹਦੀ ਲੈਣੀ ਸ਼ੁਰੂ ਕਰਨੀ ਹੈ ਤੇ ਬਹੁਤ ਜਲਦੀ ਜਿਹੜਾ ਸੰਤਾਨ ਸੁੱਖ ਉਹਨਾਂ ਭੈਣਾਂ ਨੂੰ, ਉਹਨਾਂ ਬੀਬੀਆਂ ਨੂੰ ਪ੍ਰਾਪਤ ਹੋ ਜਾਂਦਾ ਜਿਹੜੇ ਬਹੁਤ 5-5, 7-7 ਸਾਲ ਤੋਂ ਧੱਕੇ ਖਾ ਰਹੇ ਹੋ ਜਾਂ ਪਰੇਸ਼ਾਨ ਹੋ ਚੁੱਕੇ ਨੇ।
ਇਹਦੇ ਵਿੱਚ ਇਸ ਤਰ੍ਹਾਂ ਦਾ ਕੀ ਪਾਇਆ ਹੋਇਆ ਜੀ ਤੁਸੀਂ?
ਦੇਖੋ ਜੀ, ਇਹ ਵੀ ਇਹਨਾਂ ਚੀਜ਼ਾਂ ਦਾ, ਦਾਲਚੀਨੀਆਂ ਦਾ ਜਾਂ ਕਹਿ ਲਓ ਜਾਂ ਪਿੱਪਲ ਦਾੜ੍ਹੀ, ਸ਼ਿਵਲਿੰਗੀ ਬੀਜ ਹੋ ਗਏ, ਇਹਨਾਂ ਚੀਜ਼ਾਂ ਦਾ ਐਕਸਟ੍ਰੈਕਟ ਫਾਰਮ ਦੇ ਵਿੱਚ, ਇਹ ਪਾਊਡਰ ਫਾਰਮ ਦੇ ਵਿੱਚ ਹੁੰਦਾ ਹੈ। ਬੋਹੜ ਦੀ ਦਾੜ੍ਹੀ, ਪਿੱਪਲ ਦੀ ਦਾੜ੍ਹੀ, ਇਹਨਾਂ ਚੀਜ਼ਾਂ ਦਾ ਐਕਸਟ੍ਰੈਕਟ ਫਾਰਮ ਕੱਢ ਕੇ ਤਾਂ ਉਹ ਇਸ ਸੁਖੀ ਜੀਵਨ ਪਾਊਡਰ ਦੇ ਵਿੱਚ ਹੈ। ਇਹਦਾ ਇਸੇ ਕਰਕੇ ਨਾਂ ਸੁਖੀ ਜੀਵਨ ਹੈ ਵੀ ਸੰਤਾਨ ਦਾ ਜਿਹਨੂੰ ਸੁੱਖ ਪ੍ਰਾਪਤ ਹੋ ਗਿਆ, ਉਹਦਾ ਸਮਝੋ ਜੀਵਨ ਜਿਹੜਾ ਸੁੱਖ ਨਾਲ ਭਰ ਗਿਆ।
ਜੀ, ਜੀ, ਜੀ।
ਅੱਛਾ, ਤੇ ਡਾਕਟਰ ਸਾਹਿਬ, ਫਿਰ ਜਿਹੜਾ ਇਹ ਪਾਣੀ ਹੈਗਾ, ਤੁਸੀਂ ਕਹਿ ਰਹੇ ਹੋ ਵੀ ਸਵੇਰੇ ਉੱਠ ਕੇ ਪੀਣਾ ਜਾਂ ਸ਼ਾਮ ਨੂੰ, ਬੈਟਰ ਕਦੋਂ ਰਹੇਗਾ?
ਦੇਖੋ, ਇਹ ਖਾਲੀ ਪੇਟ ਹੀ ਪਾਣੀ ਪੀਣਾ ਜੀ। ਸ਼ਾਮ ਨੂੰ ਜਾਂ ਤਾਂ ਤੁਸੀਂ ਖਾਣਾ ਖਾ ਲਿਆ, ਫਿਰ ਉਹਦਾ ਅਸਰ ਉਨਾ ਨਹੀਂ ਰਹੇਗਾ। ਸਵੇਰੇ ਪਾਣੀ ਪੀਣ ਤੋਂ ਬਾਅਦ 1.5 ਕੁ ਘੰਟਾ ਲਗਭਗ ਤੁਸੀਂ ਇਹ ਕੁਛ ਵੀ ਕਿਸੇ ਚੀਜ਼ ਦਾ ਸੇਵਨ ਨਹੀਂ ਕਰਨਾ। ਜਿੰਨੀ ਮਰਜ਼ੀ ਭੁੱਖ ਲੱਗੇ, ਸਿਰਫ ਪਾਣੀ ਪੀ ਸਕਦੇ ਹੋ। ਖਾਲੀ ਪੇਟ ਹੀ ਪੀਣਾ, ਪਾਣੀ ਪੀਣਾ, ਬਾਕੀ ਪੁਣ ਕੇ ਜਿਹੜਾ ਸਮਾਨ ਆ ਉਹ ਸਾਈਡ ਤੇ ਕੱਢ ਦੇਣਾ ਜੀ।
ਤੇ ਪਰਹੇਜ਼ ਕੀ ਰਹਿਣਗੇ?
ਹਰ ਰੋਜ਼ ਤੁਸੀਂ ਦਾਲਚੀਨੀ ਤੇ ਲੌਂਗ ਨਵਾਂ ਲੈਣਾ, ਹਰ ਰੋਜ਼ ਨਵੀਂ ਡੰਡੀ ਲੈਣੀ ਆ, ਕਿਉਂਕਿ ਉਹਦਾ ਅਸਰ ਇੱਕ ਦਿਨ ਦੇ ਵਿੱਚ ਪ੍ਰੋਪਰ ਤੁਸੀਂ ਕਹਿ ਲਓ ਵੀ ਲਗਭਗ ਪਾਣੀ ਚੂਸ ਲੈਂਦਾ, ਉਹਦਾ ਅਸਰ ਨਿਕਲ ਜਾਂਦਾ ਜੀ।
ਠੀਕ ਹੈ ਜੀ, ਪਰਹੇਜ਼ ਕੀ ਰਹਿਣਗੇ ਡਾਕਟਰ?
ਪਰਹੇਜ਼ ਇਹਦੇ ਵਿੱਚ ਦੇਖੋ, ਸਭ ਤੋਂ ਵੱਧ ਤਾਂ ਇਹੀ ਹੈ ਵੀ ਔਰਤ ਨੂੰ ਬਾਹਰਲੇ ਚਟਪਟੇ ਮਸਾਲੇਦਾਰ ਚੀਜ਼ਾਂ ਦਾ ਜਿਹੜਾ ਮੇਨ ਪਰਹੇਜ਼ ਹੈ, ਮੈਦਾ ਨਹੀਂ ਖਾਣਾ, ਤਲੀਆਂ ਚੀਜ਼ਾਂ ਨਹੀਂ ਖਾਣੀਆਂ ਜੀ, ਬਸ।
ਜੀ।
ਜੀ।
ਅੱਛਾ, ਤੇ ਡਾਕਟਰ ਸਾਹਿਬ, ਫਿਰ ਜਿਹੜਾ ਇਹ ਨੁਸਖਾ ਹੈ, ਫਾਰਮੂਲਾ ਹੈ, ਤੁਸੀਂ ਕਹਿ ਰਹੇ ਹੋ ਵੀ 3-4 ਮਹੀਨਿਆਂ 'ਚ ਅਸਰ ਦਿਖਾਉਣਾ ਸ਼ੁਰੂ ਕਰ ਦੇਗਾ, ਤੇ ਬਹੁਤ ਵਾਰ
ਅਸਰ ਦੇਖੋ ਪਹਿਲੇ ਮਹੀਨੇ ਤੋਂ ਹੀ ਹੋਣਾ ਸ਼ੁਰੂ ਹੋ ਜਾਣਾ, ਪਰ ਜਿਨ੍ਹਾਂ ਨੂੰ ਸਮੱਸਿਆ ਜ਼ਿਆਦਾ ਹੈ, ਕਈਆਂ ਦੀ ਦੇਖੋ ਕਨਸੀਵ ਪਹਿਲੇ ਮਹੀਨੇ ਹੀ ਹੋ ਜਾਂਦਾ ਇਹ ਚੀਜ਼ ਨਾਲ। ਜਿਨ੍ਹਾਂ ਨੂੰ ਸਮੱਸਿਆ ਕਈ ਵਾਰੀ ਜ਼ਿਆਦਾ ਜਾਂ ਜਿਨ੍ਹਾਂ ਨੇ ਇੰਜੈਕਸ਼ਨ ਟ੍ਰੀਟਮੈਂਟ ਇਦਾਂ ਦੇ ਲੈ ਲਏ, ਉਹਨਾਂ ਦੇ ਅੰਦਰ ਕੈਮੀਕਲ ਭਰ ਚੁੱਕਿਆ, ਉਹਨਾਂ ਨੂੰ 2 ਤੋਂ 3-4 ਮਹੀਨੇ ਲੱਗ ਸਕਦੇ ਨੇ। ਨਹੀਂ ਕਈਆਂ ਨੂੰ ਤਾਂ, ਬਹੁਤ ਸਾਰੀਆਂ ਔਰਤਾਂ ਨੂੰ ਜਿਨ੍ਹਾਂ ਨੂੰ ਕੋਈ ਸਮੱਸਿਆ ਹੀ ਨਹੀਂ ਇਦਾਂ ਦੀ, ਜਿਹੜੇ ਨੈਚੁਰਲ ਸਰੀਰ ਹੈ, ਉਹਨਾਂ ਦਾ ਤੁਸੀਂ ਕਹਿ ਲਓ ਵੀ ਪਹਿਲੇ ਕੁ ਮਹੀਨੇ ਹੀ ਕਨਸੀਵ ਜਿਹੜਾ ਆਸਾਨੀ ਨਾਲ ਹੋ ਜਾਂਦਾ ਜੀ।
ਤੇ ਅਗਰ ਕੋਈ ਹੋਰ ਮੈਡੀਸਨ, ਕੋਈ ਦਵਾਈ, ਕੋਈ ਆਈਵੀਐਫ ਵਾਲੇ ਪਾਸੇ ਤੁਰਿਆ ਹੋਇਆ ਹੋਵੇ, ਉਹ ਇਹ ਚੀਜ਼ ਲੈ ਸਕਦਾ ਜੀ?
ਬਿਲਕੁਲ, ਨਾਲ ਨਾਲ ਇਸ ਚੀਜ਼ ਦਾ ਇਸਤੇਮਾਲ ਜ਼ਰੂਰ ਕਰ ਸਕਦਾ ਜੀ। ਹਰ ਰੋਜ਼ ਅਗਰ ਤੂੰ ਕੋਈ ਹੋਰ ਟ੍ਰੀਟਮੈਂਟ ਵੀ ਕਰਾ ਰਹੀ ਹੈ ਲੇਡੀ, ਕੋਈ ਭੈਣ, ਤਾਂ ਉਹ ਇਸ ਦਾ ਸੇਵਨ ਆ ਜਿਹੜਾ ਜ਼ਰੂਰ ਸ਼ੁਰੂ ਕਰ ਦਿਓ, ਕਿਉਂਕਿ ਇਸ ਚੀਜ਼ਾਂ ਦਾ ਤਾਂ ਨੁਕਸਾਨ ਜਿਹੜਾ ਕੁਦਰਤੀ ਚੀਜ਼ਾਂ ਦਾ ਹੈ ਹੀ ਕੋਈ ਵੀ ਨਹੀਂ ਹੈ ਜੀ।
ਜੀ। ਅੱਛਾ, ਤੇ ਡਾਕਟਰ ਸਾਹਿਬ, ਫਿਰ ਆਖਰ ਦੇ ਵਿੱਚ ਇੱਕ ਬੜਾ ਅਹਿਮ ਸਵਾਲ ਹੈ। ਬਹੁਤ ਵਾਰ ਹੁੰਦਾ ਹੈ ਕਿ ਆਯੁਰਵੇਦ ਦੀ ਇਹਨੂੰ ਤਰਾਸਦੀ ਕਹਿ ਲਈਏ, ਆਯੁਰਵੇਦ ਦਾ ਵਿਸ਼ੇਸ਼ਤਾ ਕਹਿ ਲਈਏ, ਹਮੇਸ਼ਾ ਉਸ ਵੇਲੇ ਸਾਡੀਆਂ ਭੈਣਾਂ, ਸਾਡੇ ਭਰਾ ਆਯੁਰਵੇਦ ਵਾਲੇ ਪਾਸੇ ਨੂੰ ਤੁਰਦੇ ਨੇ ਜਦੋਂ ਸਾਰੇ ਕਿਤੇ ਉਹ ਜਵਾਬ ਦੇ ਦਿੱਤਾ ਗਿਆ ਹੁੰਦਾ। ਜਿਹੜੀਆਂ ਭੈਣਾਂ ਨੂੰ ਜਾਂ ਜਿਹੜੇ ਵੀਰਾਂ ਨੂੰ ਆਈਵੀਐਫ ਵਾਲਿਆਂ ਨੇ ਵੀ ਜਵਾਬ ਦਿੱਤਾ ਵੀ ਜਨਾਬ ਸਾਡੇ ਹੱਥ ਖੜੇ ਨੇ, ਭੈਣ ਜੀ ਸਾਡੇ ਹੱਥ ਖੜੇ ਨੇ, ਹੁਣ ਤੇ ਤੁਸੀਂ ਰੱਬ ਦੇ ਸਹਾਰੇ ਹੋ, ਉੱਥੇ ਜਾ ਕੇ ਬੱਚੇ ਵਾਸਤੇ ਕੁਦਰਤ ਕੀ ਕਹਿੰਦੀ ਹੈ?
ਦੇਖੋ, ਕੁਦਰਤ ਕਹਿੰਦੀ ਆ ਵੀ ਮੈਨੂੰ ਮੰਨੋ, ਮੈਂ ਤੁਹਾਨੂੰ ਹਰ ਚੀਜ਼ ਦਊਂਗੀ। ਇਹ ਕੁਦਰਤ ਦਾ ਇਹ ਅਸੂਲ ਹੈ ਵੀ ਮੇਰੇ ਵਿੱਚ ਤੁਸੀਂ ਵਿਲੀਨ ਹੋ ਕੇ ਮੇਰੇ ਵਿੱਚ ਰਚ ਕੇ ਚੱਲੋ, ਮੈਂ ਹਰ ਚੀਜ਼। ਪਰ ਅੱਜ ਦਾ ਸਮਾਂ ਇਦਾਂ ਆ ਗਿਆ, ਲੋਕ ਕੈਮੀਕਲ ਖਾ ਕੇ ਜਿਹੜੇ ਜ਼ਿਆਦਾ ਖੁਸ਼ ਹੈਗੇ ਨੇ। ਤੁਸੀਂ ਦੇਖੋ ਆਈਵੀਐਫ ਆ ਜਾਂ ਜਿੰਨੇ ਵੀ ਟ੍ਰੀਟਮੈਂਟ ਨੇ, ਉਹ ਕਿੰਨਾ ਕੈਮੀਕਲ ਅੰਦਰ ਇੰਜੈਕਟ ਕਰਦੇ ਆ। ਹੁਣ ਲੋਕ ਉਸ ਤੋਂ ਬਾਅਦ ਆਯੁਰਵੇਦਾ ਵੱਲ ਭੱਜਦੇ ਆ। ਆਯੁਰਵੇਦਾ ਕੀ ਹੈ? ਪਹਿਲਾਂ ਉਸ ਸਾਰੇ ਕੈਮੀਕਲ ਨੂੰ ਸਰੀਰ ਚੋਂ ਡਿਟੌਕਸ ਕਰਦਾ, ਸਾਫ਼ ਕਰਦਾ, ਫਿਰ ਆਪਣਾ ਅਸਰ ਕਰਦਾ। ਪਰ ਜਦ ਤੱਕ ਲੋਕਾਂ ਦਾ ਅਸਰ ਹੋਣਾ ਸ਼ੁਰੂ ਹੁੰਦਾ, ਉਸ ਸਮੇਂ ਤੱਕ ਜਿਹੜੇ ਲੋਕ ਆਯੁਰਵੇਦਾ ਤੋਂ ਵੀ ਮੂੰਹ ਮੋੜ ਲੈਂਦੇ ਨੇ। ਫਿਰ ਬਾਅਦ ਦੇ ਵਿੱਚ ਇਹ ਹੈ ਵੀ ਉਹ ਆਪਣੇ ਸਾਰੇ ਸੁੱਖ ਤੋਂ ਜਿਹੜੇ ਹੱਥ ਧੋ ਬੈਠਦੇ ਨੇ ਜੀ।
ਅੱਛਾ, ਤੇ ਡਾਕਟਰ ਸਾਹਿਬ, ਜੇਕਰ ਤੁਹਾਡੇ ਨੂੰ ਮਿਲਣਾ ਹੋਵੇ ਜਾਂ ਤੁਹਾਡੇ ਨਾਲ ਕੰਸਲਟ ਕਰਨਾ ਹੋਵੇ, ਕਿਹੜੀ ਉਮਰ ਦੀਆਂ ਔਰਤਾਂ ਬੱਚੇ ਵਾਸਤੇ ਖਾਸ ਕਰਕੇ ਜਿਹੜਾ ਜੋੜਾ ਹੈ ਤੁਹਾਡੇ ਤੱਕ ਅਪਰੋਚ ਕਰੇ, ਨੁਸਖੇ, ਫਾਰਮੂਲੇ ਜਾਂ ਤੁਹਾਡਾ ਟ੍ਰੀਟਮੈਂਟ ਲੈਣ ਵਾਸਤੇ?
ਦੇਖੋ, ਜਿਹੜੀਆਂ ਔਰਤਾਂ ਨੂੰ ਮਾਹਵਾਰੀ ਅੱਜ ਤੱਕ ਵੀ ਖੁੱਲ੍ਹ ਕੇ ਆ ਰਹੀ ਹੈ, ਚਾਹੇ ਉਹ 45, 46, 47 ਸਾਲ ਦੀ ਉਮਰ ਹੈ, ਜਿਨ੍ਹਾਂ ਦੇ ਬੱਚਾ ਨਹੀਂ ਹੋਇਆ, ਔਲਾਦ ਨਹੀਂ ਹੋਈ, ਜਿਨ੍ਹਾਂ ਨੂੰ ਮਾਹਵਾਰੀ ਆ ਰਹੀ ਹੈ, ਤਾਂ ਉਹ ਸਾਡਾ ਟ੍ਰੀਟਮੈਂਟ ਜ਼ਰੂਰ ਲੈ ਸਕਦੇ ਆ। ਜਿਨ੍ਹਾਂ ਨੂੰ ਮਾਹਵਾਰੀ ਆਉਣੀ ਸਾਲ 6 ਮਹੀਨੇ ਤੋਂ ਬੰਦ ਹੋ ਚੁੱਕੀ ਹੈ, ਉਹਨਾਂ ਦਾ ਆਪਾਂ ਕੋਈ ਪੱਕਾ ਹੱਲ ਨਹੀਂ ਕਹਿ ਸਕਦੇ ਜੀ।
ਤੇ ਡਾਕਟਰ ਸਾਹਿਬ, ਜਿਨ੍ਹਾਂ ਨੂੰ ਮਾਹਵਾਰੀ ਪਹਿਲੀ, ਮਤਲਬ ਉਮਰ ਤੋਂ ਪਹਿਲਾਂ ਬੰਦ ਹੋ ਗਈ, ਉਹ ਤੁਹਾਡੇ ਨਾਲ ਕੰਸਲਟ ਕਰ ਸਕਦੇ ਨੇ ਭੈਣਾਂ?
ਜਿਹੜਾ ਉਹਦੇ ਵਿੱਚ ਇਹ ਹੁੰਦਾ ਵੀ ਜੇ ਤਾਂ 2, 4, 6 ਮਹੀਨੇ ਤੋਂ ਬੰਦ ਹੋਈ ਹੋਈ ਹੈ ਜੀ, ਉਹਦਾ ਕਿਸੇ ਤਰੀਕੇ ਨਾਲ ਕੁਝ ਹੱਦ ਤੱਕ ਹੱਲ ਹੋ ਸਕਦਾ। ਜਿਨ੍ਹਾਂ ਦੇ ਬੰਦ ਹੋਇਆਂ ਨੂੰ 2-4 ਸਾਲ ਹੋ ਗਏ, ਉਹਨਾਂ ਦਾ ਆਪਾਂ ਹੱਲ ਪ੍ਰੋਪਰ ਨਹੀਂ ਕਹਿ ਸਕਦੇ ਜੀ।
ਜੀ, ਮਤਲਬ ਚਾਂਸ ਤਾਂ ਫਿਰ ਵੀ ਲੈ ਸਕਦੇ ਆ।
ਚਾਂਸ ਬਿਲਕੁਲ ਲੈ ਸਕਦੇ ਨੇ, ਪਰ ਉਹਨਾਂ ਦਾ ਪੱਕਾ ਨਹੀਂ ਵੀ ਜਿਨ੍ਹਾਂ ਦੇ 4-4, 5-5 ਸਾਲ ਹੋ ਗਏ ਬੰਦ ਹੋਈ ਨੂੰ ਮਾਹਵਾਰੀ ਨੂੰ, ਉਹਨਾਂ ਦਾ ਪੱਕਾ ਨਹੀਂ ਕਹਿ ਸਕਦੇ ਜੀ।
ਜੀ। ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਅੱਛਾ ਡਾਕਟਰ ਸਾਹਿਬ, ਫਿਰ ਜਾਂਦੇ ਜਾਂਦੇ ਇਹ ਵੀ ਦੱਸ ਦਿਓ, ਅਗਰ ਮਿਲਣ ਦਾ ਕੀ, ਰਾਬਤਾ ਕਰਨ ਦਾ ਕੀ ਢੰਗ ਹੈਗਾ?
ਸਾਨੂੰ ਹਰ ਐਤਵਾਰ ਲੁਧਿਆਣਾ ਦੁੱਗਰੀ ਦੇ ਵਿੱਚ ਮਿਲ ਸਕਦੇ ਆ ਜੀ, ਤੇ ਐਤਵਾਰ ਵੀਰਵਾਰ ਤੋਂ ਬਿਨਾਂ ਲੁਧਿਆਣਾ ਚੰਡੀਗੜ੍ਹ ਰੋਡ ਤੇ ਉੱਚਾ ਪਿੰਡ ਸੰਘੋਲ ਜੀ, ਉੱਥੇ ਮਿਲ ਸਕਦੇ ਆ ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਲਈ। ਸੋ ਵੈਦ ਜਗਰੂਪ ਸਿੰਘ ਭੰਗੂ ਹੋਰਾਂ ਨੇ ਅੱਜ ਨੁਸਖਾ ਫਾਰਮੂਲਾ ਹੈਗਾ ਜਿਹੜਾ, ਦੇਖੋ ਤੁਸੀਂ, ਦਾਲਚੀਨੀ ਤੇ ਲੌਂਗ ਵਾਲਾ ਦਿੱਤਾ ਹੈ। ਵੈਦ ਜੀ ਦਾ ਕਹਿਣਾ ਹੈ ਕਿ ਇਹ ਦਾਲਚੀਨੀ ਤੇ ਇਹ ਦੋ ਲੌਂਗ ਹੈਗੇ ਨੇ ਜਿਹੜੇ ਸਾਡੀਆਂ ਭੈਣਾਂ ਦੀ ਸਿਹਤ, ਖਾਸ ਕਰਕੇ ਬੱਚੇਦਾਨੀ ਦੀ ਸਿਹਤ ਵਾਸਤੇ ਬਹੁਤ ਮੁਫੀਦ ਸਾਬਿਤ ਹੋ ਸਕਦੇ ਨੇ ਔਰ ਇਹਨਾਂ ਦਾ ਸੇਵਨ ਹੈਗਾ ਜਿਹੜਾ ਸਵੇਰੇ ਸਵੇਰੇ ਅਸੀਂ ਕਰਕੇ ਆਪਣੇ ਤੰਦਰੁਸਤ, ਅਸੀਂ ਕਹਿ ਲਈਏ ਕਿ ਬੱਚੇ ਨੂੰ ਜਨਮ ਦੇ ਸਕਦੇ ਹਾਂ। ਉਮੀਦ ਕਰਦਾ ਵੀਡੀਓ ਦੇਖਣ ਤੋਂ ਬਾਅਦ ਜੇਕਰ ਤੁਹਾਡੇ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਹੈ ਤਾਂ ਤੁਸੀਂ ਦਿੱਤੇ ਹੋਏ ਨੰਬਰ ਦੇ ਉੱਤੇ ਕਾਲ ਕਰਕੇ ਵੈਦ ਜਗਰੂਪ ਸਿੰਘ ਭੰਗੂ ਹੋਰਾਂ ਦੀ ਟੀਮ ਨਾਲ ਰਾਬਤਾ ਕਰਕੇ ਡਾਕਟਰ ਸਾਹਿਬ ਨਾਲ ਗੱਲਬਾਤ ਕਰ ਸਕਦੇ ਹੋ। ਫਿਰ ਵੀ ਕੋਈ ਮਨ ਦੇ ਵਿੱਚ ਸਵਾਲ, ਕੋਈ ਸ਼ੰਕਾ ਹੈ ਤਾਂ ਪਰਸਨਲ ਆ ਕੇ ਵੀ ਇਹਨਾਂ ਨੂੰ ਮਿਲ ਸਕਦੇ ਹੋ ਤੁਸੀਂ। ਵੀਰਵਾਰ ਤੇ ਇਤਵਾਰ ਨੂੰ ਛੱਡ ਕੇ ਉੱਚਾ ਪਿੰਡ ਸੰਘੌਲ ਮਿਲਦੇ ਨੇ। ਪੂਰੀ ਦੁਨੀਆ ਦੇ ਵਿੱਚ ਬੜਾ ਮਸ਼ਹੂਰ ਪਿੰਡ ਹੈਗਾ। ਔਰ ਇਸ ਤੋਂ ਇਲਾਵਾ ਸੰਡੇ ਵਾਲੇ ਦਿਨ, ਐਤਵਾਰ ਵਾਲੇ ਦਿਨ ਇਹ ਦੁੱਗਰੀ ਮਿਲਦੇ ਨੇ। ਦੁੱਗਰੀ, ਜਿਹੜੀ ਦੁੱਗਰੀ ਪਿੰਡ ਹੈਗੀ, ਉਹਦੀ ਫਿਰਨੀ ਹੈ, ਤੂਰ ਮਾਰਕੀਟ ਹੈਗੀ ਹੈ ਦੁੱਗਰੀ ਇਲਾਕੇ ਦੇ ਵਿੱਚ ਲੁਧਿਆਣੇ ਦੇ, ਉੱਥੇ ਤੁਸੀਂ ਇਹਨਾਂ ਨੂੰ ਕੰਸਲਟ ਕਰ ਸਕਦੇ ਹੋ। ਫਿਲਹਾਲ ਇਹ ਵੀਡੀਓ ਕਿਵੇਂ ਲੱਗੀ, ਇਸ ਬਾਬਤ ਤੁਸੀਂ ਆਪਣੀ ਰਾਏ ਸਾਨੂੰ ਜ਼ਰੂਰ ਦਿਓ। ਧੰਨਵਾਦ।